ਬਹੁਤ ਨੁਕਸਾਨ ਕੀਤਾ ਜੀ ਇਹਨਾਂ ਨੇ Akali Dal ਦਾ। ਕਦੀ ਇਤਿਹਾਸ ਇਹਨਾਂ ਨੂੰ ਮਾਫ ਨਹੀਂ ਕਰੂਗਾ, ਕਿਉਂਕਿ Akali Dal ਨੂੰ ਲੋਕ ਪਿਆਰ ਕਰਦੇ ਸੀ। Akali Dal ਨੇ ਪੰਜਾਬ ਵਾਸਤੇ, ਘੱਟ ਗਿਣਤੀਆਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸਾਂਝੀਵਾਲਤਾ ਦੀ ਵੀ ਗੱਲ ਕੀਤੀ ਸੀ, ਪਰ ਅੱਜ Akali Dal ਕਿੱਥੇ ਲੈ ਆਏ ਆ ਕਿ Akali Dal ਦੇ 3 ਮੈਂਬਰ MLA ਬਣੇ ਆ, ਇੱਕ MP ਬਣਿਆ, ਜ਼ਮਾਨਤਾਂ ਦਸਾਂ ਦੀਆਂ ਜ਼ਬਤ ਹੋਈਆਂ ਨੇ। ਅੱਜ ਸਾਰੀਆਂ ਸੰਸਥਾਵਾਂ ਦਾ ਜੇ ਮਾੜਾ ਹਾਲ ਹੋਇਆ ਤਾਂ ਇਹਨਾਂ ਦੇ ਲਾਲਚ ਕਰਕੇ ਹੋਇਆ ਕਿ ਇਹਨਾਂ ਨੇ ਕੁਰਸੀ ਦੇ ਮੋਹ ਵਿੱਚ ਸਾਰਾ Akali Dal ਦਾ ਬਹੁਤ ਵੱਡਾ ਨੁਕਸਾਨ।
Akali Dal ਦੇ ਜਿਹੜੇ ਲੀਡਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਈ ਗਈ ਸੀਗੀ, ਜਿਹੜੇ ਉਹਨਾਂ ਨੇ ਗੁਨਾਹ ਕਬੂਲ ਕੀਤੇ ਆ, ਲੱਗ ਨਹੀਂ ਰਿਹਾ ਇਹਨੂੰ ਬਹੁਤ ਦੇਰੀ ਹੋ ਗਈ ਹੈ? ਕਿਉਂਕਿ ਇਹ ਜਿਹੜੇ ਗੁਨਾਹ ਆ ਅੱਜ Akali Dal ਨੂੰ ਡੁਬੋ ਰਹੇ ਨੇ, Akali Dal ਦਾ ਜਿਹੜਾ ਸਤਰ ਨੀਚੇ ਕਰ ਗਏ ਨੇ, ਪਾਰਟੀ ਜਿਹੜੀ ਬਿਲਕੁਲ ਡਾਊਨ ਹੋ ਚੁੱਕੀ।
ਬਹੁਤ ਦੇਰੀ, ਬਹੁਤ ਦੇਰੀ। ਬਹੁਤ ਨੁਕਸਾਨ ਕੀਤਾ ਜੀ ਇਹਨਾਂ ਨੇ Akali Dal ਦਾ। ਕਦੀ ਇਤਿਹਾਸ ਇਹਨਾਂ ਨੂੰ ਮਾਫ ਨਹੀਂ ਕਰੂਗਾ, ਕਿਉਂਕਿ Akali Dal ਨੂੰ ਲੋਕ ਪਿਆਰ ਕਰਦੇ ਸੀ। Akali Dal ਨੇ ਪੰਜਾਬ ਵਾਸਤੇ, ਘੱਟ ਗਿਣਤੀਆਂ ਵਾਸਤੇ, ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਸਾਂਝੀਵਾਲਤਾ ਦੀ ਵੀ ਗੱਲ ਕੀਤੀ ਸੀ, ਪਰ ਅੱਜ Akali Dal ਕਿੱਥੇ ਲੈ ਆਏ ਆ ਕਿ Akali Dal ਦੇ 3 ਮੈਂਬਰ MLA ਬਣੇ ਆ, ਇੱਕ MP ਬਣਿਆ, ਜ਼ਮਾਨਤਾਂ ਦਸਾਂ ਦੀਆਂ ਜ਼ਬਤ ਹੋਈਆਂ ਨੇ। ਅੱਜ ਕੋਈ ਬੰਦਾ Akali Dal ਦੇ ਪ੍ਰਧਾਨ ਦੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਨਾ ਕੋਈ ਪ੍ਰਧਾਨ ਮੰਤਰੀ ਉਹਨਾਂ ਨੂੰ ਟਾਈਮ ਦਿੰਦਾ, ਨਾ ਰਾਸ਼ਟਰਪਤੀ ਉਹਨਾਂ ਨੂੰ ਟਾਈਮ ਦਿੰਦਾ। ਈਵਨ ਜਾਂਦੇ ਰਹੇ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਸੇ DC ਨੇ ਕਦੀ ਉਹਦਾ ਮੈਮੋਰੈਂਡਮ ਰਿਸੀਵ ਨਹੀਂ ਸੀ ਕੀਤਾ। ਅੱਜ ਸਾਰੀਆਂ ਸੰਸਥਾਵਾਂ ਦਾ ਜੇ ਮਾੜਾ ਹਾਲ ਹੋਇਆ ਤਾਂ ਇਹਨਾਂ ਦੇ ਲਾਲਚ ਕਰਕੇ ਹੋਇਆ ਕਿ ਇਹਨਾਂ ਨੇ ਕੁਰਸੀ ਦੇ ਮੋਹ ਵਿੱਚ ਸਾਰਾ Akali Dal ਦਾ ਬਹੁਤ ਵੱਡਾ ਨੁਕਸਾਨ ਕੀਤਾ।
ਕਿਵੇਂ ਦੇਖਦੇ ਹੋ, ਕਿਉਂਕਿ ਜਿਹੜੇ ਵਿਰੋਧ ਕਰਦੇ ਨੇ ਉਹਨੂੰ ਬਾਗੀ ਧੜਾ ਕਿਹਾ ਜਾਂਦਾ Akali Dal ਦਾ, ਔਰ ਇੱਕ Akali Dal ਦੇ ਜਿਹੜੇ ਲੀਡਰ ਜੀ ਆਪਣੇ ਆਪ ਨੂੰ ਲੀਡਰ ਦੱਸਦੇ ਨੇ, ਤੇ ਜਦੋਂ ਪਿਛਲੇ ਕੁਝ ਮਹੀਨਿਆਂ ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਬਾਗੀ ਧੜਾ ਆ ਉਹ ਬੀਜੇਪੀ ਦੇ ਤਹਿਤ ਹੀ ਜਿਹੜਾ Akali Dal ਨੂੰ ਨੁਕਸਾਨ ਪਹੁੰਚਾ ਰਹੇ ਨੇ, ਬੀਜੇਪੀ ਲੋਟਸ ਆਪਰੇਸ਼ਨ ਚਲਾ ਕੇ ਇਸ ਚੀਜ਼ ਨੂੰ ਨੁਕਸਾਨ ਪਹੁੰਚਾ ਰਹੀ ਹੈ।
ਗੱਲ ਜੀ ਮੇਰਾ ਵੀਰ, ਬੀਜੇਪੀ ਦੇ ਨਾਲ ਤੇ ਇਹਨਾਂ ਦੇ 35-36 ਸਾਲ ਇਹਨਾਂ ਦਾ ਸਮਝੌਤਾ ਰਿਹਾ ਬੀਜੇਪੀ ਦੇ ਨਾਲ। ਬੀਜੇਪੀ ਦੀ ਸਰਕਾਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਣਿਆ ਵਜ਼ੀਰ, ਬੀਜੇਪੀ ਦੀ ਸਰਕਾਰ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਣੀ ਆ। ਬੀਜੇਪੀ ਦੇ ਤੇ ਹੁਣ ਤੱਕ ਤਾਂ ਨਾਲ ਰਹੇ ਆ। ਬੀਜੇਪੀ ਦੇ ਕਹਿਣ ਤੇ ਤਾਂ ਕਿਸਾਨਾਂ ਦੇ ਵੀ ਉਲਟ ਬੋਲ ਪਏ ਸੀ, ਤੇ ਬੀਜੇਪੀ ਹੁਣ ਕੋਈ ਦੱਸਣ ਵਾਲੀ ਗੱਲ ਆ, ਜੇ ਤਾਂ ਕੋਈ ਬੰਦਾ ਕੰਮ ਕਰਨ ਲੱਗਦਾ ਉਹਦੇ ਤੇ ਇਲਜ਼ਾਮ ਲਾਉਂਦੇ। ਤਾਂ ਹੁਣ ਤਾਂ ਪਰਮਜੀਤ ਸਰਨਾ ਇਹਨਾਂ ਦੀ ਵਰਕਿੰਗ ਕਮੇਟੀ ਦਾ ਮੈਂਬਰ ਆ, ਉਹਨੇ ਹੀ ਸੱਚ ਬੋਲ ਦਿੱਤਾ ਕਿ ਪੰਜਾਬ ਦੇ ਵਿੱਚ ਇਹੀ ਬਾਈ ਇਲੈਕਸ਼ਨਾਂ ਇਸ ਕਰਕੇ ਨਹੀਂ ਲੜੀਆਂ ਕਿ ਸਾਡਾ ਬੀਜੇਪੀ ਨਾਲ ਸਮਝੌਤਾ ਨਹੀਂ ਹੋਇਆ, ਸਾਨੂੰ ਸੀਟ ਕੋਈ ਕਿਸੇ ਨੇ ਵੋਟ ਕੋਈ ਪਾਉਣੀ ਨਹੀਂ ਸੀ, ਇਸ ਕਰਕੇ ਇਲੈਕਸ਼ਨ ਲੜੀ।
ਕੀ ਲੱਗਦਾ ਹੈ ਕਿ ਸੁਖਬੀਰ ਬਾਦਲ ਦੇ ਅਸਤੀਫੇ ਦੇ ਬਾਅਦ ਮੁੜ ਜਿਹੜਾ Akali Dal ਇਕਜੁੱਟ ਹੋ ਪਾਏਗਾ? ਜੇ ਅਗਰ ਸੁਖਬੀਰ ਬਾਦਲ ਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ ਤੇ ਜਿਹੜੇ ਲੀਡਰ ਇਕੱਠੇ ਹੋ ਪਾਣਗੇ, Akali Dal ਮਜ਼ਬੂਤ ਹੋਏਗਾ?
ਵੇਖੋ, ਜੇ ਦਿਆਨਤਦਾਰੀ ਨਾਲ ਜੋ ਅਕਾਲ ਤਖਤ ਦੇ ਜਥੇਦਾਰ ਨੇ ਆਦੇਸ਼ ਦਿੱਤਾ ਉਹ ਮੰਨ ਲੈਣ ਤੇ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਣ। ਮੈਂ ਇਕੱਲੇ ਬਾਗੀ ਤੇ ਦਾਗੀਆਂ ਦੀ ਗੱਲ ਨਹੀਂ ਕਰਦਾ, ਜਿੰਨੀਆਂ ਵੀ ਪੰਥਕ ਧਿਰਾਂ ਅਕਾਲ ਤਖਤ ਨੂੰ ਮੰਨਣ ਵਾਲੀਆਂ ਨੇ, ਉਹ ਸਾਰੀਆਂ ਇਕੱਠੀਆਂ ਹੋਣ ਤੇ Akali Dal ਦੀ ਚੜ੍ਹਦੀ ਕਲਾ ਹੋ ਸਕਦੀ।
ਕੀ ਲੱਗ ਰਿਹਾ ਹੈ ਕਿ ਸਰ, ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰ ਪਾਰਟੀ ਇਸ ਸਮੇਂ, ਕਿਉਂਕਿ Akali Dal ਤਾਂ ਬਿਲਕੁਲ ਹੀ ਜਿਹੜਾ ਪੰਜਾਬ 'ਚ ਬਿਲਕੁਲ ਡਾਊਨ ਹੋ ਚੁੱਕਿਆ ਹੈ ਔਰ ਕਿਤੇ ਨਾ ਕਿਤੇ ਉਹ ਜਿਹੜਾ ਉਹਦੀ ਜਗ੍ਹਾ ਲੈ ਰਹੀ ਹੈ ਆਮ ਆਦਮੀ।
ਇਹ ਪਾਰਟੀ ਤਾਂ ਆਈ ਇਸੇ ਕਰਕੇ ਕਿ Akali Dal ਸਮਾਪਤ ਹੋ ਗਿਆ ਸੀ, ਇਸ ਕਰਕੇ ਆਈ ਆ, ਕਿਉਂਕਿ ਲੋਕ ਚਾਹੁੰਦੇ ਸੀ, ਲੋਕਾਂ ਨੇ ਬੜੇ ਟਰਾਈ ਕਰਕੇ ਦੇਖ ਲਿਆ ਸੀ, ਕਾਂਗਰਸ ਨੂੰ ਵੀ ਦੇਖ ਲਿਆ ਸੀ, ਇਹਨਾਂ ਨੂੰ ਵੀ ਦੇਖ ਲਿਆ ਸੀ, ਤੇ ਲੋਕ ਸਮਝਦੇ ਸੀ ਵੀ ਇਹਨਾਂ ਗੱਲਾਂ ਬੜੀਆਂ ਵਧੀਆ ਕੀਤੀਆਂ, ਕਿ ਉਹ ਗੱਲਾਂ ਕਰਨ 'ਚ ਮਾਹਰ ਨੇ ਤੇ ਕੀਤਾ ਕਿਤਰਾ ਕੱਖ ਨਹੀਂ ਇਹਨਾਂ ਨੇ। ਅੱਜ Akali Dal ਸਾਰਾ ਇਕੱਠਾ ਹੋ ਜੇ, ਲੋਕ Akali Dal ਦੇ ਉਲਟ ਨਹੀਂ, ਲੋਕ ਬਾਦਲਾਂ ਨੂੰ ਪਸੰਦ ਨਹੀਂ ਕਰਦੇ, ਕਿਉਂਕਿ ਬੜਾ ਲੰਬਾ ਟਾਈਮ ਉਹਨਾਂ ਕੋਲ ਪਾਵਰ ਰਹੀ ਹੈ, ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਹੁਣ ਅੱਜ ਸਾਰੇ ਲੋਕ ਇਕੱਠੇ ਹੋ ਜਾਣ ਅਕਾਲ ਤਖਤ ਦੇ ਆਦੇਸ਼ 'ਤੇ, ਤੇ ਆਉਣ ਵਾਲੀ ਸਰਕਾਰਾਂ ਤੇ ਛੱਡੋ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣਾ। ਅਸੀਂ ਉਹਦੇ ਵਾਸਤੇ ਸਭ ਕੁਝ ਛੱਡਣ ਨੂੰ ਤਿਆਰ ਹਾਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਕੁਰਬਾਨੀ ਕੀਤੀ ਆ, ਇਤਿਹਾਸ ਉਹਨਾਂ ਦਾ ਹੁੰਦਾ, ਇਤਿਹਾਸ ਉਹਨਾਂ ਲੋਕਾਂ ਦਾ ਨਹੀਂ ਹੁੰਦਾ ਵੀ ਇਹ ਫਲਾਣਾ ਬੰਦਾ ਇੰਨੀ ਵਾਰੀ ਮੁੱਖ ਮੰਤਰੀ ਬਣਿਆ ਜਾਂ ਇੰਨੀ ਵਾਰੀ ਪ੍ਰਧਾਨ ਬਣਿਆ। ਲੋਕ ਇਹ ਸਮਝਦੇ ਵੀ ਜਦੋਂ ਬਣਿਆ ਸੀ ਇਹਨੇ ਕੀਤਾ ਕੀ ਸੀ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਸਾਨੂੰ ਸਾਰਿਆਂ ਨੂੰ ਇਮਾਨਦਾਰੀ ਦੇ ਨਾਲ, ਦਿਆਨਤਦਾਰੀ ਦੇ ਨਾਲ ਪੰਜਾਬ ਦੀ ਸੇਵਾ ਕਰਨੀ ਚਾਹੀਦੀ ਹੈ, ਅਹੁਦਿਆਂ ਦੀ ਲਾਲਸਾ ਛੱਡ ਦੇਣੀ।
ਆਖਰੀ ਸਵਾਲ ਮੇਰਾ, 27 ਦੇ ਵਿੱਚ ਜਿਹੜੀਆਂ ਮੁੜ ਦੁਬਾਰਾ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਤਦ ਤੱਕ Akali Dal ਇਕਜੁੱਟ ਹੋ ਪਾਏਗਾ? ਕੀ ਲੱਗਦਾ ਕਿ 27 ਦੇ ਵਿੱਚ Akali Dal ਚੋਣਾਂ ਲੜੇਗਾ?
ਮੈਨੂੰ ਪੂਰਨ ਆਸ ਆ ਕਿ 27 ਤੱਕ Akali Dal ਜਿਹੜਾ ਉਹ ਇਕੱਠਾ ਹੋ ਜਾਊਗਾ। ਜਿਹੜੇ ਅਕਾਲ ਤਖਤ ਤੋਂ ਬੇਮੁਖ ਨੇ ਉਹਨਾਂ ਨੂੰ ਲੋਕਾਂ ਮੂੰਹ ਨਹੀਂ ਲਾਉਣਾ। ਅਕਾਲ ਤਖਤ ਨੂੰ ਮੰਨਣ ਵਾਲੇ ਸਾਰੇ ਧਿਰਾਂ ਨੇ ਇਕੱਠਿਆਂ ਹੋ ਕੇ ਤੇ ਪੰਜਾਬ ਦਾ ਉਹ ਡੱਲੇ ਸਾਹਿਬ ਬਹੁਤ ਜ਼ਿਆਦਤੀ ਹੋ ਰਹੀ ਹੈ ਜੀ, ਕਿਸਾਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਬੰਦੀ ਸਿੰਘਾਂ ਨਾਲ ਜ਼ਿਆਦਤੀ ਹੋ ਰਹੀ ਆ, ਝੂਠੇ ਮੁਕਾਬਲੇ ਹਾਲੇ ਬਣਾਏ ਜਾਂਦੇ ਆ।
ਡੱਲੇਵਾਲ ਸਾਹਿਬ ਬਾਰੇ ਕੁਝ ਕਹਿਣਾ ਹੈ? ਉਹਨਾਂ ਦੀ ਤਬੀਅਤ ਬਹੁਤ ਖਰਾਬ।
ਰੋਜ਼ ਕਦੀ ਥਾਣੇ ਦੇ ਵਿੱਚ ਬਲਾਸਟ ਹੋ ਗਿਆ ਤਾਂ ਕਹਿੰਦੇ ਜੀ ਟਾਇਰ ਫਟ ਗਿਆ, ਅੱਜ ਬਲਾਸਟ ਹੋਇਆ ਕਹਿੰਦੇ ਰੇਡੀਏਟਰ ਫਟ ਗਿਆ, ਤੇ ਮੁੜ ਕੇ ਫੜ ਕੇ ਮੁੰਡਿਆਂ ਨੂੰ ਵੀ ਮਾਰ ਦਿੰਦੇ ਆ ਤੇ ਉੱਥੇ ਜਾ ਕੇ ਬੱਚਿਆਂ ਨੂੰ ਸ਼ਹੀਦ ਕਰ ਦਿੰਦੇ ਆ, ਤੇ ਹੁਣ ਕਹਿੰਦੇ ਜੀ ਪਾਕਿਸਤਾਨ ਤੋਂ ਹੋ ਰਿਹਾ।
ਕੱਲ੍ਹ ਤਾਂ ਗ੍ਰਨੇਡ ਨਾਲ ਹਮਲਾ ਹੋਇਆ। ਤਾਂ ਪੰਜਾਬ ਦਾ ਮਾਹੌਲ ਕਿਤੇ ਨਾ ਕਿਤੇ ਖਰਾਬ ਤਾਂ ਹੋ ਰਿਹਾ।
ਬਿਲਕੁਲ, ਪੰਜਾਬ ਦਾ ਮਾਹੌਲ ਬਹੁਤ ਖਰਾਬ ਆ। ਨਸ਼ਿਆਂ ਨੇ, ਲਾਅ ਐਂਡ ਆਰਡਰ ਨੇ, ਡਿਵੈਲਪਮੈਂਟ ਕੋਈ ਨਹੀਂ ਗੀ, ਸਿਵਾਏ ਐਡਵਰਟਾਈਜ਼ਮੈਂਟ ਤੋਂ ਪੈਸਾ ਲਾਉਣ ਤੋਂ ਬਿਨਾਂ ਪੰਜਾਬ ਦੇ ਵਿੱਚ ਤਿੰਨਾਂ ਸਾਲਾਂ 'ਚ ਕੱਖ ਨਹੀਂ ਕੀਤਾ।
ਪੰਜਾਬ ਦੇ ਤਾਂ ਮੁੱਖ ਮੰਤਰੀ ਇਹ ਕਹਿ ਰਹੇ ਕਿ Akali Dal ਦੇ ਸਮੇਂ ਹੀ ਇਹ ਨਸ਼ਾ ਜਿਹੜਾ ਪੰਜਾਬ 'ਚ ਆਇਆ ਸੀ।
ਨਹੀਂ ਜੀ, ਪੰਜਾਬ ਦੇ ਵਿੱਚ ਨਸ਼ਾ ਤਾਂ ਆਇਆ ਹੋਊਗਾ, ਮੈਂ ਨਹੀਂ ਉਹਨਾਂ ਨੂੰ ਡਿਫੈਂਡ ਕਰਦਾ, ਪਰ ਆਇਆ, Akali Dal ਵਾਲੇ ਵੀ ਰਿਹਾ, ਕਾਂਗਰਸ ਨੇ ਵੀ, ਆਪਣਾ ਅਮਰਿੰਦਰ ਸਿੰਘ ਨੇ ਵੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ ਨਸ਼ਾ ਸਮਾਪਤ ਕਰਾਂਗਾ, ਪਰ ਨਸ਼ਾ ਸਭ ਤੋਂ ਜ਼ਿਆਦਾ ਪ੍ਰਫੁੱਲਤ ਹੁਣ ਹੋਇਆ ਇਹਨਾਂ ਵੇਲੇ।
ਮਤਲਬ ਆਇਆ ਸੀਗਾ, Akali Dal 'ਚ ਹੀ ਸ਼ੁਰੂ ਹੋਇਆ। ਠੀਕ ਹੈ, ਸੋ ਇਹ ਸਨ Sucha Singh Chotepur. ਇਹਨਾਂ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਅਗਰ ਅਸਤੀਫਾ ਦਿੰਦਾ ਤੇ ਮੁੜ ਤੋਂ Akali Dal ਇਕਜੁੱਟ ਹੋ ਪਾਵੇਗਾ। ਫਿਲਹਾਲ ਆਉਣ ਵਾਲਾ ਸਮਾਂ ਦੱਸੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਬਾਅਦ ਆਖਿਰ Akali Dal ਦਾ ਪੰਜਾਬ ਦੇ ਵਿੱਚ ਕੀ ਆਧਾਰ ਰਹੇਗਾ ਔਰ ਮੁੜ ਤੋਂ ਜੁੱਟ ਇੱਕ ਹੋ ਪਾਵੇਗਾ Akali Dal, ਇਹ ਆਉਣ ਵਾਲਾ ਸਮੇਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੇਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।